ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਆ ਪੜੀਐ ਕਿਆ ਗੁਨੀਐ, ਕਿਆ ਵੇਦ ਪੁਰਾਨਾ ਸੁਨੀਐ। ਕਿਆ ਪੜੀਐ ਕਿਆ ਗੁਨੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਸ਼੍ਰੋਮਣੀ ਕਬੀਰ ਭਗਤ ਕਬੀਰ ਸਾਹਿਬ ਜੀ ਸਾਨੂੰ ਪਾਵਨ ਪਵਿੱਤਰ ਫਰਮਾਨ ਦੀ ਬਖਸ਼ਿਸ਼ ਕਰ ਰਹੇ ਹਨ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ। ਵਾਹਿਗੁਰੂ ਸਾਹਿਬ ਜੀ। ਕਿਆ ਪੜੀਐ ਕਿਆ ਗੁਨੀਐ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਕਬੀਰ ਸਾਹਿਬ ਜੀ ਦੇ ਕੋਲ ਇੱਕ ਪੰਡਤ ਆ ਕੇ ਕਹਿਣ ਲੱਗਾ, ਭਗਤ ਕਬੀਰ ਸਾਹਿਬ ਜੀ, ਤੁਸੀਂ ਹਰ ਵੇਲੇ ਨਾਮ ਜਪਦੇ ਰਹਿੰਦੇ ਹੋ, ਕੁਝ ਕੁ ਵਿੱਦਿਆ ਪੜ੍ਹਨੀ ਚਾਹੀਦੀ ਹੈ ਤੁਹਾਨੂੰ, ਜਿਹਦੇ ਕਰਕੇ ਪੁਰਾਣੀਆਂ ਤਵਾਰੀਖਾਂ ਦਾ ਔਰ ਵੇਦਾਂ ਪੁਰਾਣਾਂ ਦੇ ਇਤਿਹਾਸ ਦਾ ਪਤਾ ਲੱਗ ਜਾਂਦਾ ਹੈ। ਇਸ ਕਰਕੇ ਤੁਹਾਨੂੰ ਵਿੱਦਿਆ ਪੜ੍ਹਨੀ ਚਾਹੀਦੀ ਹੈ ਨਾਮ ਅਭਿਆਸ ਛੱਡ ਕਰਕੇ। ਤਾਂ ਭਗਤ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਉਸ ਪੰਡਤ ਨੂੰ ਉਪਦੇਸ਼ ਦੇ ਰਹੇ ਹਨ, ਉਹਨੂੰ ਸੋਝੀ ਦੇ ਰਹੇ। ਕਹਿੰਦੇ ਕਿਆ ਪੜ੍ਹੀਐ ਕਿਆ ਗੁਣੀਐ। ਕਿਆ ਦਾ ਅਰਥ ਹੈ ਕੀ। ਭਗਤ ਕਬੀਰ ਸਾਹਿਬ ਕਹਿੰਦੇ ਕੀ ਸਾਂਖ ਸ਼ਾਸਤਰ ਅਨੀਸ਼ਰਵਾਦੀ ਦਾ ਪੜ੍ਹੀਏ ਪੜ੍ਹਨਾ, ਕੀ ਕਾਲਵਾਦੀ ਵਿਸ਼ੇਖਕ ਆਦਿਕ ਅਰਥਾਂ ਦਾ ਪੜ੍ਹਨਾ, ਕੀ ਉਹਨਾਂ ਦਾ ਵਿਚਾਰਨਾ। ਆਪਣੇ ਸੰਸਾਰਕ ਕੰਮ ਸਵਾਰਨ ਲਈ ਗ੍ਰੰਥਾਂ ਦੇ ਪੜ੍ਹਨ ਦਾ ਅਤੇ ਵਿਚਾਰਨ ਦਾ ਭਾਵ ਕੋਈ ਲਾਭ ਨਹੀਂ ਹੈ। ਕਿਆ ਪੜ੍ਹੀਐ ਕਿਆ ਗੁਣੀਐ। ਦੁਨੀਆ ਦੇ ਲੋਕ ਇਹ ਸਵਾਲ ਕਰਦੇ ਨੇ ਕਿ ਨਾਮ ਨੂੰ ਕਿਵੇਂ ਪੜ੍ਹੀਏ, ਕਿਵੇਂ ਵਿਚਾਰੀਏ। ਇਹ ਵੀ ਸਾਧ ਸੰਗਤ ਜੀ ਇਹਦਾ ਅਰਥ ਬਣਦਾ। ਆਪਣਾ ਵੀ ਸਵਾਲ ਹੁੰਦਾ ਕਿ ਬਾਣੀ ਕਿਵੇਂ ਪੜ੍ਹੀਏ, ਬਾਣੀ ਕਿਵੇਂ ਵਿਚਾਰੀਏ, ਨਾਮ ਕਿਵੇਂ ਪੜ੍ਹੀਏ, ਨਾਮ ਕਿਵੇਂ ਵਿਚਾਰੀਏ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਇਹਨਾਂ ਸਾਰੇ ਸਵਾਲਾਂ ਦੇ ਅਰਥ ਭਗਤ ਕਬੀਰ ਸਾਹਿਬ ਜੀ ਦਿੰਦੇ ਹਨ। ਕਿਆ ਵੇਦ ਪੁਰਾਨਾ ਸੁਣੀਐ। ਹੇ ਪੰਡਤ ਜੀ, ਕੀ ਵੇਦਾਂ ਪੁਰਾਣਾਂ ਦੇ ਵਿੱਚੋਂ ਸੁਣਨਾ ਕਰੀਏ, ਕੀ ਲਾਭ ਪ੍ਰਾਪਤ ਹੋਵੇਗਾ ਸੁਣ ਕੇ? ਜਦੋਂ ਤੱਕ ਮੱਤ ਦੇ ਅੰਦਰ ਸ਼ੁਭ ਗੁਣ ਨਹੀਂ ਆਏ, ਜਦੋਂ ਤੱਕ ਸ਼ੁਭ ਗੁਣ ਧਾਰਨ ਕਰਕੇ ਸਹੀ ਰਸਤੇ ਤੇ ਚੱਲਣਾ ਨਾ ਸ਼ੁਰੂ ਕੀਤਾ, ਉਦੋਂ ਤੱਕ ਇਹਨਾਂ ਦਾ ਕੀ ਪੜ੍ਹਿਆ ਲਾਭਦਾਇਕ ਹੈ। ਕਿਆ ਵੇਦ ਪੁਰਾਨਾ ਸੁਣੀਐ, ਕੀ ਹੈ ਕਹਿੰਦੇ ਜੇ ਵੇਦਾਂ ਪੁਰਾਣਾਂ ਨੂੰ ਸੁਣ ਵੀ ਲਿਆ, ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਸਹਿਜ ਨਾਮ ਹੈ ਸਾਧ ਸੰਗਤ ਜੀ ਗਿਆਨ ਦਾ, ਤੇ ਸਹਿਜ ਨਾਮ ਹੈ ਗਿਆਨ ਸਰੂਪ ਪਰਮੇਸ਼ਰ ਦਾ। ਕਹਿੰਦੇ ਜਿਵੇਂ ਕੋਈ ਪੁਰਖ ਕੁਹਾੜੇ ਨੂੰ ਚੰਦਨ ਦੇ ਦਰਖਤ ਉੱਤੇ ਮਾਰੇ ਤਾਂ ਚੰਦਨ ਕੁਹਾੜੇ ਨੂੰ ਖੁਸ਼ਬੂ ਲਾ ਦਿੰਦਾ। ਉਹ ਕਬੀਰ ਸਾਹਿਬ ਜੀ ਤਰਕਵਾਦੀ ਪੰਡਤ ਨੂੰ ਬੇਸਮਝ ਕਹਿ ਕੇ ਉਪਦੇਸ਼ ਦੇ ਰਹੇ ਨੇ। ਕਹਿੰਦੇ ਪੜ੍ਹੇ ਸੁਨੇ ਕਿਆ ਹੋਈ, ਪੜ੍ਹਨ ਔਰ ਸੁਣਨ ਦੇ ਨਾਲ ਕੀ ਹੋਵੇਗਾ ਜੇਕਰ ਕਿ ਗਿਆਨ ਹੀ ਨਾ ਪ੍ਰਾਪਤ ਹੋਇਆ। ਕਿਹੜਾ ਗਿਆਨ? ਬ੍ਰਹਮ ਗਿਆਨ। ਕਿਹੜਾ ਗਿਆਨ? ਪਰਮੇਸ਼ਰ ਦਾ ਗਿਆਨ। ਕਿਹੜਾ ਗਿਆਨ? ਭਗਤੀ ਬੰਦਗੀ ਵਾਲਾ ਗਿਆਨ। ਔਰ ਸਹਿਜ ਨਾ ਮਿਲਿਓ, ਹਿਰਦੇ ਵਿੱਚ ਜੇ ਸਹਿਜ ਨਾ ਆਇਆ, ਪ੍ਰੇਮ ਨਾ ਆਇਆ, ਧੀਰਜ ਨਾ ਆਇਆ, ਸਹਿਜ ਦਾ ਅਰਥ ਹੈ ਧਰਮ ਨਾ ਆਇਆ, ਤੇ ਉਸ ਪੜ੍ਹੇ ਸੁਣੇ ਦਾ ਕੀ ਲਾਭ ਹੈ? ਕਹਿੰਦੇ ਨਾਮ ਪੜ੍ਹੀ ਚੱਲੋ, ਸੁਣੀ ਚੱਲੋ, ਕੀ ਹੋਇਆ? ਕੀ ਹੋਇਆ? ਕਹਿੰਦੇ ਨਾਮ ਨੂੰ ਜੇ ਤੁਸੀਂ ਧਾਰਨ ਹੀ ਨਹੀਂ ਕੀਤਾ, ਜੇ ਕੇਵਲ ਨਾਮ ਨੂੰ ਕੰਨ ਰਸ ਬਣਾਇਆ, ਜੇ ਕੇਵਲ ਜੀਭਾਂ ਨੂੰ, ਜਿਵੇਂ ਤੁਲਸੀ ਜੀ ਕਹਿੰਦੇ ਮਾਲਾ ਫਿਰਤੀ ਹਾਥ ਮੈਂ, ਜੀਭ ਫਿਰੈ ਮੁਖ ਮਾਹੇ, ਠੌਰ ਠੌਰ ਮਨੁਆ ਫਿਰੈ, ਇਹੋ ਭਜਨ ਕਤ ਨਾਹੇ। ਇਹ ਕਹਿੰਦੇ ਕੋਈ ਭਜਨ ਨਹੀਂ ਹੈ। ਕੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਲੋਕਾਂ ਨੂੰ, ਕਿਆ ਦਿਖਲਾਵਹਿ ਲੋਏ, ਕਬੀਰ ਕਠਨੀ ਕਬੀਰ ਜਪਨੀ ਕਾਠ ਕੀ, ਕਿਆ ਦਿਖਲਾਵਹਿ ਲੋਏ। ਇਹ ਮਾਲਾ ਕੱਲੀ ਵਿਖਾ ਦੇਣੀ, ਪਹਿਰਾਵਾ ਲੋਕਾਂ ਨੂੰ ਵਿਖਾਉਣਾ, ਰੱਬ ਰੱਬ ਅਸੀਂ ਕਰਦੇ ਹਾਂ, ਬੰਗਲੇ ਦੀ ਨਿਆਈ ਸਮਾਧੀ ਲਾਉਣੀ, ਉਹਦਾ ਕੀ ਲਾਭ ਹੋਇਆ ਜੇ ਸਹਿਜ ਹੀ ਨਹੀਂ ਆਇਆ ਹਿਰਦੇ ਅੰਦਰ। ਸਾਧ ਸੰਗਤ ਜੀ, ਜਿਹੜੇ ਨਾਮ ਜਪਣ ਵਾਲੇ ਹੈ ਨਾ, ਉਹਨਾਂ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੈ ਕਿ ਉਹਨਾਂ ਦੇ ਅੰਦਰ ਸਹਿਜ ਹੋਵੇਗਾ, ਸਹਿਜਤਾ ਦਾ ਗੁਣ ਆਵੇਗਾ, ਨਿਮਰਤਾ ਦਾ ਗੁਣ ਆਵੇਗਾ ਔਰ ਗਿਆਨ ਦਾ ਗੁਣ ਆਵੇਗਾ। ਉਹਦੇ ਅੰਦਰ ਉਹ ਸਮਝ ਲਓ ਸਹਿਜ ਆ ਗਿਆ ਹੈ, ਉਹਦੇ ਅੰਦਰ ਸਹਿਜ ਆਇਆ ਹੋਇਆ ਹੈ। ਤਾਂ ਸਹਿਜ ਨਾ ਮਿਲਿਓ ਸੋਈ, ਜੋ ਜੇਕਰ ਕਿ ਸਹਿਜ ਨਹੀਂ ਮਿਲਿਆ, ਫਿਰ ਪੜ੍ਹੇ ਸੁਣੇ ਦਾ ਕੀ ਲਾਭ ਹੈ। ਹਰ ਕਾ ਨਾਮ ਨਾ ਜਪ ਸੁਗਵਾਰਾ, ਕਿਆ ਸੋਚੈ ਹੈ ਬਾਰੰਬਾਰਾ।
ਕਹਿੰਦੇ ਹਰੀ ਦਾ ਨਾਮ ਤੇ ਜਪਦਾ ਨਹੀਂ, ਐਨਾ ਗਿਆਨ ਤੂੰ ਪੜ੍ਹ ਲਿਆ, ਐਨਾ ਕੁਝ ਤੂੰ ਸੰਸਾਰ ਦਾ ਸੁਣ ਲਿਆ। ਸਾਧ ਸੰਗਤ ਜੀ, ਰੱਜਦੇ ਨਹੀਂ ਕੰਨ ਸੁਣ ਸੁਣ ਕੇ। ਕਈ ਪ੍ਰਾਣੀ ਐਸੇ ਆ ਪੜ੍ਹ ਪੜ੍ਹ ਕੇ ਰੱਜਦੇ ਨਹੀਂ। ਓਸ਼ੋ ਵਰਗਿਆਂ ਨੇ ਡੇਢ ਡੇਢ ਲੱਖ ਕਿਤਾਬ ਕਹਿੰਦੇ ਪੜ੍ਹ ਛੱਡੀ ਹੈ। ਤੇ ਹੋਰ ਅੰਗਰੇਜ਼ਾਂ ਦੇ ਵਿੱਚ ਐਸੀ ਹਿਸਟਰੀ ਬਣੀ ਹੋਈ ਹੈ ਕਿ ਇਹਨੇ ਇੰਨੇ ਲੱਖ ਕਿਤਾਬ ਪੜ੍ਹ ਛੱਡੀ ਹੈ, ਪਰ ਕੀ ਹੋਇਆ ਪੜ੍ਹ ਕੇ? ਹਰ ਕਾ ਨਾਮ ਨਾ ਜਪਸ ਗਵਾਰਾ। ਉਹ ਗਵਾਰਾ ਬੇਸਮਝ ਹਰੀ ਦਾ ਨਾਮ ਜਪ ਨਾ, ਹਰੀ ਦਾ ਵਾਹਿਗੁਰੂ ਦਾ ਨਾਮ ਤੇ ਹਲੇ ਵੀ ਨਹੀਂ ਜਪਦਾ। ਹੇ ਕਲਯੁਗ ਜੀ, ਕਲਯੁਗੀ ਜੀਵ, ਕਿਆ ਸੋਚਹਿ ਬਾਰੰਬਾਰਾ। ਤੂੰ ਕੀ ਸੋਚ ਰਿਹਾ ਬਾਰੀ ਬਾਰੀ? ਹਰ ਰੋਜ਼ ਸੋਚਦਾ ਅੱਜ ਨਾਮ ਕੱਲ੍ਹ ਨੂੰ ਜਪੂੰ, ਕੱਲ੍ਹ ਨੂੰ ਜਪੂੰ, ਕੱਲ੍ਹ ਨੂੰ ਬਾਣੀ ਪੜ੍ਹੂੰ। ਕੀ ਸੋਚੀ ਜਾਨਾ ਜਾਂ ਕੀ ਬੈਠ ਕਰਕੇ ਸੋਚੀ ਜਾਨਾ, ਨਾਮ ਕਿਉਂ ਨਹੀਂ ਜਪਦਾ? ਹਰ ਕਾ ਨਾਮ ਨਾ ਜਪਸ, ਹਰੀ ਦਾ ਨਾਮ ਤੇ ਤੂੰ ਜਪਦਾ ਨਹੀਂ। ਗਵਾਰਾ ਬੇਸਮਝੀ ਹੈ ਨਾ, ਫਿਰ ਮੂਰਖ ਹੀ ਹੈ ਨਾ ਜੇ ਨਹੀਂ ਜਪਦਾ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਗਿਆਨੀ ਕਿਹਾ। ਗਿਆਨੀ ਗਿਆਨ ਕਮਾਵਹਿ, ਧਿਆਨੀ ਧਿਆਨ ਲਾਵਹਿ। ਪਰਮੇਸ਼ਰ ਦਾ ਗਿਆਨ, ਧਿਆਨਾਂ ਵਿੱਚੋਂ ਵਾਹਿਗੁਰੂ ਦਾ ਧਿਆਨ, ਧਿਆਨਨ ਮੈਂ ਧਿਆਨ ਗੁਰ, ਗਿਆਨਨ ਮੈਂ ਗਿਆਨ ਗੁਰ। ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਆ, ਉੱਤਮ ਜਿਹੜਾ ਹੈ ਉਹ ਸਾਧ ਸੰਗਤ ਜੀ ਵਾਹਿਗੁਰੂ ਦੀ ਸਾਖਿਆਤਤਾ ਜਦੋਂ ਹਿਰਦੇ ਵਿੱਚ ਹੋ ਜਾਵੇ, ਸੋਚਣਾ ਨਹੀਂ ਚਾਹੀਦਾ। ਬੰਦਾ ਸਾਨੂੰ ਬੜੇ ਮਿਲਦੇ ਆ ਜੀ, ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਨਾਮ ਨਹੀਂ ਜਪਿਆ ਜਾਂਦਾ। ਕੀ ਕਰਦੇ ਹੋ ਭਾਈ ਸਾਰੀ ਦਿਹਾੜੀ? ਜੀ ਲੇਟ ਹੋ ਜੀਦਾ ਸਵੇਰੇ, ਫਿਰ ਸਾਰੀ ਦਿਹਾੜੀ ਕੰਮਕਾਰ। ਗੁਰੂ ਕੇ ਪਿਆਰਿਓ, ਪਰਮੇਸ਼ਰ ਦਾ ਨਾਮ ਜਦੋਂ ਜਪੀਏ ਨਾ, ਵੱਡੇ ਮਹਾਂਪੁਰਸ਼ ਕਿਹਾ ਕਰਦੇ, ਉਦੋਂ ਅੰਮ੍ਰਿਤ ਵੇਲਾ ਹੀ ਸਮਝੋ। ਵੈਸੇ ਤੇ ਅੰਮ੍ਰਿਤ ਵੇਲੇ ਦੀ ਮੁੱਖਤਾ ਹੈ, ਮੁੱਖਤਾ ਅੰਮ੍ਰਿਤ ਵੇਲੇ ਦੀ ਠੀਕ ਹੈ, ਸਵੇਰੇ ਹੈ, ਪਰ ਜਦੋਂ ਵਾਹਿਗੁਰੂ ਦਾ ਨਾਮ ਜਪੀਏ ਉਹ ਵੀ ਅੰਮ੍ਰਿਤ ਵੇਲਾ ਹੀ ਬਣ ਜਾਂਦਾ ਆ। ਜਿਹੜਾ ਅੰਮ੍ਰਿਤ ਵੇਲੇ ਨਾ ਉੱਠਿਆ ਜਾਣਾ ਤੇ ਫਿਰ ਸਾਰੀ ਦਿਹਾੜੀ ਉਹੀਓ ਸੋਚੀ ਜਾਣਾ, ਮੇਰੇ ਤੋਂ ਅੱਜ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਉਹੀਓ ਸੋਚੀ ਜਾਣਾ। ਕਿਆ ਸੋਚੈ ਬਾਰੰਬਾਰਾ, ਭਗਤ ਕਬੀਰ ਸਾਹਿਬ ਕਹਿੰਦੇ ਉਹ ਕੀ ਸੋਚੀ ਜਾਣਾ ਬਾਰੀ ਬਾਰੀ, ਜੇ ਅੰਮ੍ਰਿਤ ਵੇਲੇ ਨਹੀਂ ਜਪਿਆ ਗਿਆ ਤੇ ਹੁਣ ਜਪ ਲੈ, ਕਿਆ ਸੋਚੈ, ਹੁਣ ਉਹਨੂੰ ਕੀ ਸੋਚਦਾ, ਜਿਹੜਾ ਲੰਘ ਗਿਆ ਵੇਲਾ ਉਹ ਤੇ ਹੱਥ ਨਹੀਂ ਆਉਂਦਾ, ਜਿਹੜਾ ਲੰਘ ਗਿਆ ਸਮਾਂ ਉਹ ਤੇ ਨਹੀਂ ਹੱਥ ਆਉਂਦਾ, ਤੇ ਹੁਣ ਤੂੰ ਕੀ ਸੋਚੀ ਜਾਂਦੇ ਆ ਬਾਰ-ਬਾਰ, ਹੁਣ ਹੀ ਜਪ ਲੈ, ਹੁਣ ਹੀ ਪਰਮੇਸ਼ਰ ਨੂੰ ਧਿਆ ਲੈ। ਜਿਹੜਾ ਦਮ ਆ ਰਿਹਾ ਹੈ ਉਸ ਦਮ ਦੇ ਨਾਲ ਹੀ ਯਾਦ ਕਰ ਲੈ। ਦਮ ਤੇ ਆ ਰਿਹਾ ਨਾ, ਅੰਮ੍ਰਿਤ ਵੇਲਾ ਤੇ ਲੰਘ ਗਿਆ, ਉਹ ਨਾਮ ਜਪਣ ਵਾਲਾ, ਉਹ ਸੰਗਤ ਕਰਨ ਵੇਲਾ ਤੇ ਠੀਕ ਹੈ ਲੰਘ ਗਿਆ, ਤੇਰੇ ਕੋਲੋਂ ਨਹੀਂ ਹੋਈ, ਪਰ ਤੈਨੂੰ ਦਮ ਤੇ ਹੁਣ ਸਾਹ ਤੇ ਆ ਰਿਹਾ ਨਾ, ਇਸੇ ਸਾਹ ਦੇ ਨਾਲ ਜਪ ਲੈ, ਇਸ ਸਾਹ ਦੇ ਨਾਲ ਹੋਰ ਸੋਚਾ ਕਿਉਂ ਸੋਚਦਾ ਆ?
ਹੋਰ ਸੋਚਾਂ ਸੋਚਣ ਵਾਸਤੇ ਇਸ ਸਾਹ ਨੂੰ ਕਿਉਂ ਵਿਅਰਥ ਗਵਾ ਰਿਹਾ ਹੈ? ਇਹ ਫਿਰ ਵਿਅਰਥ ਹੀ ਜਾ ਰਿਹਾ ਨਾ ਜਿਹੜੀਆਂ ਹੋਰ ਸੋਚਾਂ ਸੋਚਣੀਆਂ। ਇਸ ਕਰਕੇ ਕੀ ਵਾਰੀ-ਵਾਰੀ ਭਾਈ ਸੋਚਦਾ, ਇਹਨਾਂ ਪਦਾਰਥਾਂ ਦੀ ਚਿਤਵਨੀ ਕਰਦਾ ਆ, ਕੀ ਬੈਠ ਕਰਕੇ ਮਨ ਵਿੱਚ ਫੁਰਨੇ ਘੜਦਾ ਰਹਿੰਦਾ ਹੈ, ਕੀ ਆਉਣ ਵਾਲੇ ਸਮੇਂ ਦੀ ਚਿੰਤਾ ਕਰਦਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਐਂ ਕਰ ਲਿਆਂਗੇ, ਉਹ ਕਰ ਲਾਂਗੇ, ਕੱਲ੍ਹ ਨੂੰ ਉੱਠਾਂਗੇ, ਫਿਰ ਨਾਮ ਜਪਾਂਗੇ। ਮਹਾਰਾਜ ਕਹਿੰਦੇ ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੂ ਹਰ ਦੇਹੁ ਨਾਨਕ ਕੇ ਮੀਤ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਐਸੀ ਕਿਰਪਾ ਕਰਦੇ ਭਗਤ ਕਬੀਰ ਸਾਹਿਬ ਜੀ। ਰਹਾਉ। ਵਿਸ਼ਰਾਮ ਦੀ ਬਖਸ਼ਿਸ਼ ਕਰਕੇ ਫਰਮਾਉਂਦੇ ਹਨ, ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਅੰਧਿਆਰੇ ਦੀਪਕ ਚਹੀਐ। ਕਹਿੰਦੇ ਹੇ ਪੰਡਤ ਜੀ, ਭਗਤ ਕਬੀਰ ਸਾਹਿਬ ਜੀ ਦੱਸਦੇ ਐ ਕਿ ਅੰਧਿਆਰੇ ਜਦੋਂ ਹਨੇਰਾ ਨਾਸ਼ ਕਰਨਾ ਹੋਵੇ ਨਾ, ਉਦੋਂ ਫਿਰ ਦੀਵਾ ਚਾਹੀਦਾ ਆ ਕੋਲ, ਉਦੋਂ ਲੋ ਚਾਹੀਦੀ ਆ, ਕਿਉਂਕਿ ਜਿਹੜਾ ਹਨੇਰਾ ਹੈ ਉਹ ਲੋ ਦੇ ਨਾਲ, ਉਹ ਦੀਵੇ ਦੇ ਨਾਲ ਨਾਸ਼ ਹੋ ਜਾਂਦਾ ਆ। ਕਿਆ ਇੱਕ ਬਸਤ ਅਗੋਚਰ ਲਹੀਐ, ਕਹਿੰਦੇ ਅਗੋਚਰ ਜਿਹੜੀ ਛੁਪੀ ਹੋਈ ਵਸਤੂ ਹੈ ਨਾ, ਉਹ ਫੇਰ ਲਹੀਐ, ਫੇਰ ਪ੍ਰਾਪਤ ਕੀਤੀ ਜਾਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਅਗਿਆਨ ਰੂਪੀ ਹਨੇਰਾ ਚੁੱਕਣ ਵਾਸਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਇੱਕ ਨਾਮ ਰੂਪ ਵਸਤੂ ਤੁਹਾਨੂੰ ਲੈਣੀ ਪੈਣੀ ਹੈ, ਨਾਮ ਰੂਪ ਦੀਵਾ, ਨਾਮ ਰੂਪ ਚਾਨਣ ਇਹ ਤੁਹਾਨੂੰ ਲੈਣਾ ਪੈਣਾ ਹੈ, ਤੇ ਫਿਰ ਇਹ ਜਿਹੜਾ ਅਗਿਆਨ ਦਾ ਹਨੇਰਾ ਚੁੱਕਿਆ ਜਾਵੇਗਾ। ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹਿੰਦੇ ਜਦੋਂ ਅਗੋਚਰ ਛਿਪੀ ਹੋਈ ਵਸਤੂ ਘਰ ਵਿੱਚੋਂ ਪ੍ਰਾਪਤ ਹੋ ਜਾਵੇ ਨਾ, ਫਿਰ ਦੀਵੇ ਦੀ ਲੋ ਘੱਟ ਹੋ ਜਾਵੇ, ਫਿਰ ਦੀ- ਦੀਵੇ ਦੀ ਲੋ ਭਾਵੇਂ ਘੱਟ ਹੋ ਜਾਵੇ ਤੇ ਜਾਂ ਤੇਲ ਦੇ ਰਿਆਂ ਖਤਮ ਹੋਣ ਤੋਂ ਦੀਵਾ ਬਿਲਕੁਲ ਬੁਝ ਜਾਵੇ, ਅਥਵਾ ਗੁਰੂ ਦੀ ਕਿਰਪਾ ਦੁਆਰਾ ਅਗੋਚਰ ਇੰਦਰ- ਇੰਦਰੀਆਂ ਦਾ ਜੋ ਵਿਸ਼ੇ ਆਤਮਾਨੰਦ ਰੂਪੀ ਵਸਤੂ ਪਰਮੇਸ਼ਰ ਨੂੰ ਪਾ ਲਈਏ, ਪ੍ਰਾਪਤ ਕਰ ਲਈਏ, ਹਿਰਦੇ ਦੇ ਅੰਦਰ ਵਿਸ਼ੇਸ਼ ਗਿਆਨ ਪ੍ਰਾਪਤ ਕਰ ਲਈਏ, ਫਿਰ ਉਹ ਸਾਧ ਸੰਗਤ ਜੀ ਦੀਵਾ ਸਮਾ ਜਾਂਦਾ ਆ, ਫਿਰ ਉਹ ਨਾਮ ਸਦਾ ਵਾਸਤੇ ਸਾਧ ਸੰਗਤ ਜੀ ਹਿਰਦੇ ਦੇ ਅੰਦਰ ਚੱਲਦਾ ਹੈ। ਇਸੇ ਪ੍ਰਕਾਰ ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਜਿਨ੍ਹਾਂ ਨੇ ਨਾਮ ਰੂਪੀ ਵਾ- ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਰੂਪ ਵਸਤੂ ਪਾ ਲਈ ਹੈ ਨਾ, ਉਹਨਾਂ ਦੇ ਹਿਰਦੇ ਵਿੱਚ ਫਿਰ ਸਾਧ ਸੰਗਤ ਜੀ ਗਿਆਨ ਦਾ ਔਰ ਨਾਮ ਦਾ ਦੀਵਾ ਸਮਾ ਜਾਂਦਾ ਹੈ। ਕਹਿ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ। ਭਗਤ ਕਬੀਰ ਸਾਹਿਬ ਜੀ ਦੱਸਦੇ, ਪੰਡਤ ਜੀ, ਹੁਣ ਇਸ ਸਮੇਂ ਅਸੀਂ ਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਆਪਣੇ ਸਰੂਪ ਨੂੰ ਜਾਣ ਲਿਆ ਹੈ, ਤੇ ਜਦੋਂ ਸਰੂਪ ਨੂੰ ਜਾਣ ਲਿਆ, ਜਬ ਜਾਣਿਆ ਤਉ ਮਨ ਮਾਨਿਆ। ਸਾਧ ਸੰਗਤ ਜੀ, ਇੰਨੀ ਕੁ ਖੇਡ ਹੀ ਹੈ ਕਿ ਜਦੋਂ ਅਸੀਂ ਇਸ ਗੱਲ ਨੂੰ ਜਾਣ ਲਿਆ ਨਾ ਵੀ ਪਰਮੇਸ਼ਰ ਹੈ ਰੂਪ ਹੈ, ਉਦੋਂ ਸਮਝ ਲਓ ਜਦੋਂ ਮਨ ਦੇ ਵਿੱਚ ਮੰਨ ਲਿਆ ਕਿ ਪਰਮੇਸ਼ਰ ਹੈ ਰੂਪ ਹੈ, ਉਦੋਂ ਸਮਝ ਲਓ ਅਸੀਂ ਪਰਮੇਸ਼ਰ ਨੂੰ ਜਾਣ ਲਿਆ ਹੈ, ਉਦੋਂ ਵਾਹਿਗੁਰੂ ਨੂੰ ਅਸੀਂ ਸਮਝ ਲਿਆ ਹੈ। ਜਦੋਂ ਹੈ ਰੂਪ ਕਰਕੇ ਪਹਿਚਾਣ ਲਿਆ ਕਿ ਠੀਕ ਪਰਮੇਸ਼ਰ ਹਰ ਜਗ੍ਹਾ ਪ੍ਰਗਟ ਹੈ, ਹਰ ਜਗ੍ਹਾ ਹਰ ਜਗ੍ਹਾ ਵਿਆਪਕ ਹੈ, ਫਿਰ ਸਮਝ ਲਓ ਸਾਧ ਸੰਗਤ ਜੀ ਅਸੀਂ ਉਸ ਵਾਹਿਗੁਰੂ ਨੂੰ ਜਾਣ ਲਿਆ ਹੈ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਪਰ ਕਹਿੰਦੇ ਜਦੋਂ ਤਤ ਬੇਤੇ ਦਾ ਮਨ ਸਰੂਪ ਅੰਦਰ ਮੰਨ ਜਾਂਦਾ ਨਾ, ਵਾਹਿਗੁਰੂ ਦੇ ਮਨ ਅੰਦਰ ਮੰਨ ਜਾਂਦਾ ਕਿ ਪਰਮੇਸ਼ਰ ਪ੍ਰਾਪਤ ਹੋ ਜਾਂਦਾ ਹੈ, ਲੋਕ ਇਸ ਗੱਲ ਦਾ ਪਤੀਜੈ ਭਰੋਸਾ ਨਹੀਂ ਕਰਦੇ, ਉਹ ਕਹਿੰਦੇ ਪਖੰਡ ਕਰਦਾ। ਪਰ ਕਹਿੰਦੇ ਜਦੋਂ ਮੰਨ ਜਾਂਦਾ ਤੇ ਲੋਕਾਂ ਨੂੰ ਪਤੀਜਾ ਪ੍ਰਸੰਨ ਕਰਨ ਵਿੱਚ ਉਹ ਜੀਵ ਫਿਰ ਉਹ ਸਾਧੂ ਸੰਤ ਨਹੀਂ ਲੱਗਦਾ। ਉਹ ਕਹਿੰਦੇ ਮਨ ਮਾਨੇ ਲੋਕ ਨਾ ਪਤੀਜਾ, ਜਦੋਂ ਮਨ ਮੰਨ ਗਿਆ ਲੋਕ ਭਾਵੇਂ ਪ੍ਰਸੰਨ ਨਾ ਹੋਣ, ਆਪਾਂ ਕੀ ਲੈਣਾ। ਨਾ ਪਤੀਜੈ ਤੋ ਕਿਆ ਕੀਜੈ, ਜੇ ਨਾ ਵੀ ਪ੍ਰਸੰਨ ਹੋਣ ਤਾਂ ਕੀ ਕਰ ਲੈਣਗੇ ਲੋਕ, ਕੀ ਵਿਗਾੜ ਲੈਣਗੇ। ਜਦੋਂ ਵਾਹਿਗੁਰੂ ਪ੍ਰਸੰਨ ਹੋ ਗਿਆ, ਜਦੋਂ ਧਰਤੀ ਦਾ ਮਾਲਕ ਰਾਜਾ ਹੀ ਪ੍ਰਸੰਨ ਹੋ ਗਿਆ, ਫਿਰ ਸਾਧ ਸੰਗਤ ਜੀ ਤਮਾਮ ਜੀਵਾਂ ਦੀ ਕੀ ਖੇਡ ਹੈ। ਇਸੇ ਕਰਕੇ ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਖ ਸੁਆਮੀ। ਉਹ ਸਾਧ ਸੰਗਤ ਜੀ ਬੇਪਰਵਾਹ ਹੋ ਜਾਂਦੇ ਐ ਜਿਨ੍ਹਾਂ ਦੇ ਹਿਰਦੇ ਅੰਦਰ ਵਾਹਿਗੁਰੂ ਦਾ ਪ੍ਰੇਮ ਲੱਗ ਜਾਂਦਾ ਹੈ। ਹਿਰਦੈ ਸਾਧ ਸੰਗਤ ਜੀ ਇਹ ਭਗਤ ਕਬੀਰ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਅਗਲਾ ਸ਼ਬਦ ਵੀ ਇਸੇ ਪ੍ਰਕਰਨ 'ਚ ਸ਼ੁਰੂ ਹੁੰਦਾ ਤਾਂ ਉਹ ਮੁਖੋਂ ਨਿਕਲ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਭਗਤ ਕਬੀਰ ਸਾਹਿਬ ਜੀ ਨੇ ਪੰਡਤ ਨੂੰ ਇਹ ਐਸਾ ਆਨੰਦਮਈ ਉਪਦੇਸ਼ ਦਿੱਤਾ ਹੈ ਤੇ ਜੀਵਾਂ ਨੂੰ ਵੀ ਨਾਮ ਨੂੰ ਬਾਣੀ ਪੜ੍ਹਨ ਨੂੰ ਸੋਝੀ ਦਿੱਤੀ ਹੈ। ਸੋ ਇੰਨੀ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰਨੀ ਜੀ, ਭੁੱਲ ਗਲਤੀ ਦੀ ਖਿਮਾ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਹਰ ਮਾਨਿਆ, ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।